ਅੱਜ ਜਿਹੜਾ ਅਸੀਂ ਗੁਰੂ ਨਾਨਕ ਹਸਪੀਟਲ 'ਚ ਕੈਂਪ ਲਾਇਆ, ਇਹ ਜਿਹੜੇ ਸਾਡੇ ਸਾਬਕਾ ਫੌਜੀ ਪਰਿਵਾਰਾਂ ਲਈ ਲਾਇਆ ਗਿਆ।
ਅ, ਗੁਰੂ ਨਾਨਕ ਹਸਪੀਟਲ ਡਾਕਟਰ ਗੁਰਜੀਤ ਦੇ ਇੱਥੇ ਆਪਾਂ ਇੱਕ ਅੱਜ E C H S ਦਾ ਕੈਂਪ ਲਾਇਆ ਹੋਇਆ ਹੈ, ਜਿਹਦੇ ਅੰਦਰ ਅਸੀਂ ਹੱਡੀਆਂ ਦੀ, ਜਨਰਲ ਮੈਡੀਸਿਨ ਦੀ, ਅ, ਗੁਰਦੇ ਦੇ ਥੈਲੀ, ਜਿਹੜੇ ਵੀ ਸਰਜੀਕਲ ਆਪਾਂ ਇੱਥੇ ਕੈਂਪ
ਦੇ ਡਾਕਟਰ ਅ, ਗੁਰਜੀਤ ਸਿੰਘ, ਜੋ ਕਿ ਐਮਡੀ ਮੈਡੀਸਨ ਵਾਲੇ ਡਾਕਟਰ ਹਨ, ਤੇ ਉਹ ਇੱਥੇ ਜੋ ਵੀ ਪੇਸ਼ੈਂਟ ਆਉਂਦਾ ਹੈ, ਜੋ ਵੀ ਦੁੱਖ ਨਾਲ ਪੀੜਤ ਨਾਲ ਆ ਰਿਹਾ ਮਰੀਜ਼, ਉਸ ਨੂੰ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਟਰੀਟ ਕਰਦੇ ਹਾਂ।
E C H ਤੇ ਜਿਹੜੀ ਆਰਮੀ ਜਿਹੜੇ ਆਰਮੀ ਕਾਰਡ ਹੋਲਡਰ ਨੇ, ਉਹਨਾਂ ਦੇ ਲਈ ਇਹਦੇ ਵਿੱਚ ਆਪਾਂ ਜੋ ਸੇਵਾਵਾਂ ਦਿੰਨੇ ਆ।
ਫਾਦਰ ਸਾਹਿਬ ਐਕਸ ਸਰਵਿਸਮੈਨ ਨੇ, ਉਹਨਾਂ ਨੇ ਪੇਪਰ ਪੜਿਆ ਸੀਗਾ। ਉਹ ਕਹਿੰਦੇ ਬ- ਇੰਨੀ ਦੂਰ ਜਾਣ ਦੀ ਬਜਾਏ ਇਹ ਬਹੁਤ ਵਧੀਆ ਤੁਹਾਡਾ ਕੰਮ ਆ, ਮਤਲਬ ਬਹੁਤ ਖੁਸ਼ ਹੋਏ ਇਹ ਚੀਜ਼ ਨੂੰ। ਮੈਨੂੰ ਕਿੱਦਣ ਦੇ ਕਹਿ ਰਹੇ ਨੇ ਵੀ ਜਾ ਉੱਥੇ ਜਾਣਾ, ਮਤਲਬ ਜ਼ਰੂਰ ਲੈ ਕੇ ਜਾਓ।
ਇਹ ਕੈਂਪ ਬਹੁਤ ਹੀ ਵਧੀਆ। ਮੈਂ ਉੱਨੀ ਸੌ ਉਨਾਸੀ ਚ ਪੈਨਸ਼ਨ ਆਇਆ ਸੀ, ਤਾਂ ਉਦੋਂ ਤੋਂ ਹੁਣ ਤੱਕ ਫੌਜ ਵਾਲੇ ਬੰਦਿਆਂ ਵਾਸਤੇ ਕਿਸੇ ਨੇ ਇਸ ਤਰ੍ਹਾਂ ਦਾ ਹੈਲਥ ਵਾਲਾ ਹਸਪੀਟਲ ਨਹੀਂ ਖੋਲ੍ਹਿਆ।
ਇਹ ਬਹੁਤ ਬਹੁਤ ਵਧੀਆ ਕੰਮ ਆ ਜੀ ਤੁਹਾਡਾ। ਮੇਰੇ ਫਾਦਰ ਸਾਹਿਬ ਐਕਸ ਸਰਵਿਸਮੈਨ ਨੇ, ਉਹਨਾਂ ਨੇ ਪੇਪਰ ਪੜਿਆ ਸੀਗਾ, ਉਹ ਕਹਿੰਦੇ ਬ- ਇੰਨੀ ਦੂਰ ਜਾਣ ਦੀ ਬਜਾਏ ਇਹ ਬਹੁਤ ਵਧੀਆ ਤੁਹਾਡਾ ਕੰਮ ਆ, ਮਤਲਬ ਬਹੁਤ ਖੁਸ਼ ਹੋਏ ਇਹ ਚੀਜ਼ ਨੂੰ। ਮੈਨੂੰ ਕਿੱਦਣ ਦੇ ਕਹਿ ਰਹੇ ਨੇ ਵੀ ਜਾਣਾ ਜਾਣਾ ਉੱਥੇ ਜਾਣਾ, ਮਤਲਬ ਜ਼ਰੂਰ ਲੈ ਕੇ ਜਾਓ, ਤੇ ਤਾਂ ਹੀ ਅਸੀਂ ਅੱਜ ਆਏ ਹਾਂ ਜੀ।
ਅ, ਯਾਨੀ ਕਿ ਇੱਥੇ ਡਾਕਟਰ ਸਾਹਿਬ ਵੱਲੋਂ ਤੁਹਾਨੂੰ ਮੁਫਤ?
ਹਾਂਜੀ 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 ਬਹੁਤ ਵਧੀਆ ਸਰਵਿਸ ਆ ਜੀ, ਬਹੁਤ ਵਧੀਆ।
ਜੀ।
ਹਾਂਜੀ, ਬਾਨਵੇਂ ਏਜ ਆ ਜੀ ਮੇਰੇ ਫਾਦਰ ਦੀ, ਬਹੁਤ ਵਧੀਆ ਉਹਨਾਂ ਨੂੰ ਟਰੀਟ ਕੀਤਾ ਸਾਰਿਆਂ ਨੇ, ਬਹੁਤ ਵਧੀਆ। ਹਾਂਜੀ।
Thank you.
Thank.
Camp ਮੈਂ ਡਾਕਟਰ ਗੁਰਜੀਤ ਸਿੰਘ, ਸ੍ਰੀ ਗੁਰੂ ਨਾਨਕ ਹਸਪੀਟਲ ਰਾੜਾ ਸਾਹਿਬ ਤੋਂ। ਮੈਂ ਐਮਡੀ ਮੈਡੀਸਨ ਹੈ, ਸ਼ੂਗਰ, ਹਾਰਟ, ਬੀਪੀ ਦਾ ਸਪੈਸ਼ਲਿਸਟ। ਤੇ ਅੱਜ ਇਹ ਜਿਹੜਾ ਕੈਂਪ ਲੱਗਿਆ ਹੈ ਸਿਰਫ ਈ ਸੀ ਐਚ ਐਸ ਮਰੀਜ਼ਾਂ ਦੇ ਲਈ, Ex Serviceman Health Contributory Scheme ਹੈ ਜਿਹੜੀ, ਉਹਦੇ ਤਹਿਤ ਲਾਇਆ ਗਿਆ, ਜਿਹਦੇ ਵਿੱਚ ਅਸੀਂ ਈ ਸੀ ਐਚ ਐਸ ਮਰੀਜ਼ਾਂ ਦਾ ਬੀਪੀ, ਸ਼ੂਗਰ, ਹਾਰਟ, ਗੋਡਿਆਂ ਦਾ ਦਰਦ, ਕੋਈ ਹੱਡੀਆਂ ਦੀ ਪ੍ਰੋਬਲਮ, ਕੋਈ ਗਦੂਦਾਂ ਦੀ ਪ੍ਰੋਬਲਮ, ਗੁਰਦੇ ਦੀ ਪੱਥਰੀ, ਪਿੱਤੇ ਦੀ ਪੱਥਰੀ, ਬੱਚੇਦਾਨੀ ਦੀਆਂ ਰਸੌਲੀਆਂ, ਇਹ ਇਹਨਾਂ ਦਾ ਅਸੀਂ ਟੈਸਟ ਕਰ ਰਹੇ ਹਾਂ, ਚੈੱਕਅਪ ਕਰ ਰਹੇ ਹਾਂ, ਸਾਡੇ ਡਾਕਟਰ ਚੈੱਕ ਕਰ ਰਹੇ ਨੇ। ਤੇ ਜਿਹੜੇ ਲੋੜੀਂਦੇ ਮਰੀਜ਼ ਹੋਣਗੇ ਉਹਨਾਂ ਦਾ ਆਪਰੇਸ਼ਨ ਬਿਲਕੁਲ ਫ੍ਰੀ ਕੀਤਾ ਜਾਊਗਾ। ਟੈਸਟ ਔਰ ਐਗਜ਼ਾਮੀਨੇਸ਼ਨ, ਦਵਾਈਆਂ ਸਾਰਾ ਫ੍ਰੀ ਹੋ ਰਿਹਾ ਤੇ ਲੋਕ ਆ ਰਹੇ ਨੇ ਤੇ ਇਹ ਕੈਂਪ ਆ ਜਿਹੜਾ ਚਾਰ ਵਜੇ ਤੱਕ ਚੱਲੇਗਾ।
ਸਰ ਦੇਖੋ, ਜਿਹੜਾ ਆਪਣਾ ਸ੍ਰੀ ਗੁਰੂ ਨਾਨਕ ਹਸਪਤਾਲ ਰਾੜਾ ਸਾਹਿਬ ਤੋਂ ਬੋਲ ਰਹੇ ਆ, ਜਿਹੜੀਆਂ ਇੱਥੇ ਆਪਣੇ ਹਸਪੀਟਲ ਦੇ ਵਿੱਚ ਯਾਨੀ ਕਿ ਜਿੱਦਾਂ ਹੁਣ ਇਹ ਆਪਣੇ ਕੋਲ ਸਕੀਮ ਆਈ ਆ ਈ ਸੀ ਐਚ, ਤੇ ਜਿਹੜੀ ਆਰਮੀ ਜਿਹੜੇ ਆਰਮੀ ਕਾਰਡ ਹੋਲਡਰ ਨੇ ਉਹਨਾਂ ਦੇ ਲਈ ਅ, ਆਪਾਂ ਜੋ ਇਹਦੇ ਵਿੱਚ ਸੇਵਾ- ਅ, ਸੇਵਾਵਾਂ ਦਿੰਨੇ ਆ, ਤੇ ਉਹਦੇ ਵਿੱਚ ਆਪਾਂ ਜਿਵੇਂ ਹਰ ਤਰ੍ਹਾਂ ਦੀ ਸਰਜਰੀ ਹੋ ਗਈ, ਜਿਵੇਂ ਉਹਦੇ ਵਿੱਚ ਹੋ ਗਿਆ ਕਾਰਡ ਦੇ ਥਰੂ ਆਪਾਂ ਕਾਰਡ ਦੇ ਵਿੱਚ ਆਪਾਂ ਜਿਵੇਂ ਨੀ ਰਿਪਲੇਸਮੈਂਟ ਹੋ ਗਿਆ, ਆਪਾਂ ਗੋਡੇ ਜਿਹੜੇ ਨੇ, ਗੋਡਿਆਂ ਤੋਂ ਪੀੜਤ ਮਰੀਜ਼ ਨੇ, ਉਹਨਾਂ ਦਾ ਆਪਾਂ ਇਲਾਜ, ਉਹਨਾਂ ਦੀ ਆਪਾਂ ਸਰਜਰੀ ਉਹ ਕਾਰਡ ਦੇ ਥਰੂ ਕਰਦੇ ਆ। ਤੇ ਜੋ ਉਹਨਾਂ ਨੂੰ ਹੱਡੀਆਂ ਦੀ ਪ੍ਰੋਬਲਮ ਆ ਜਾਂ ਯੂਰੋ ਆਪਣੇ ਯੂਰੋਲੋਜੀ ਦੀ ਪ੍ਰੋਬਲਮ ਆ ਜਾਂ ਉਹਨਾਂ ਨੂੰ ਜਨਰਲ ਸਰਜਰੀ ਦੀ ਪ੍ਰੋਬਲਮ ਆ, ਜਿਵੇਂ ਮੰਨ ਲਓ ਉਹਦੇ ਵਿੱਚ ਪਿੱਤੇ ਦੀਆਂ ਪਥਰੀਆਂ, ਹਰਨੀਆਂ ਹੋ ਗਈਆਂ ਤੇ ਆਪਣੇ ਗੋਲ ਗੋਲ ਬਲੈਡਰ, ਪਿੱਤੇ ਦੀਆਂ ਪਥਰੀਆਂ ਹੋ ਗਈਆਂ, ਹਰਨੀਆਂ ਹੋ ਗਈਆਂ, ਕਿਡਨੀ ਸਟੋਨ ਹੋ ਗਏ, ਕਿਸੇ ਵੀ ਹਰ ਤਰ੍ਹਾਂ ਦੀਆਂ ਬਿਮਾਰੀਆਂ ਦਾ ਇਲਾਜ ਉਹਦੇ ਵਿੱਚ ਆਪਾਂ ਫ੍ਰੀ ਕੀਤਾ ਜਾਂਦਾ ਹੈ। ਉਹਦੇ ਵਿੱਚ ਕਾਰਡ ਦੇ ਵਿੱਚ ਯਾਨੀ ਕਿ ਕਾਰਡ ਦੇ ਥਰੂ ਆਪਾਂ ਇਲਾਜ ਫ੍ਰੀ ਕੀਤਾ ਜਾਂਦਾ ਹੈ। ਅ, ਤੇ ਬਾਕੀ ਜਿਵੇਂ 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 ਹਰ ਤਰ੍ਹਾਂ ਦੇ ਪੇਸ਼ੈਂਟ ਨੇ, ਕਿਸੇ ਵੀ ਤਰ੍ਹਾਂ ਦਾ ਪੇਸ਼ੈਂਟ ਆ ਵੀ ਕਿਸੇ ਨੂੰ ਜੋ ਪੂਅਰ ਪੇਸ਼ੈਂਟ ਵੀ ਨੇ, ਜਿਹਦੇ ਵਿੱਚ ਬਈ ਜ਼ਿਆਦਾਤਰ ਪੈਸੇ ਲਾਉਣ ਦੀ ਜਾਂ ਨਹੀਂ ਹਿੰਮਤ ਹੁੰਦੀ ਹੈਗੀ, ਸਮਰੱਥਾ ਨਹੀਂ ਹੁੰਦੀ, ਉਹਨੂੰ ਆਪਾਂ ਜਿਹੜੇ ਉਹ ਪੇਸ਼ੈਂਟ ਨੇ ਉਹਨਾਂ ਦਾ ਆਪਾਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਲਾਜ ਕਰਦੇ ਆ। ਡਾਕਟਰ ਗੁਰਜੀਤ ਸਿੰਘ ਐਮਡੀ ਮੈਡੀਸਨ ਆਪਣੇ ਜਿਹੜੇ ਏਮਜ਼ ਤੋਂ ਨੇ, ਦਿੱਲੀ ਤੋਂ, ਤੋਂ ਉਹਨਾਂ ਦੇ ਥਰੂ ਉਹਨਾਂ ਦਾ ਬਹੁਤ ਹੀ ਅ, ਘੱਟ ਰੇਟਾਂ ਦੇ ਵਿੱਚ ਇਲਾਜ ਕੀਤਾ ਜਾਂਦਾ ਹੈ ਤੇ।
ਮੇਰਾ ਨਾਮ ਡਾਕਟਰ ਵਿਕਾਸ ਆਨੰਦ ਜੀ, ਮੈਂ ਹੱਡੀਆਂ ਦਾ ਮਾਹਰ ਲੁਧਿਆਣੇ ਹੌਸ ਲੁਧਿਆਣੇ ਤੋਂ ਆਇਆ। ਇੱਥੇ ਆਪਣੇ ਰਾੜਾ ਸਾਹਿਬ ਅ, ਗੁਰੂ ਨਾਨਕ ਹਸਪੀਟਲ ਡਾਕਟਰ ਗੁਰਜੀਤ ਦੇ ਇੱਥੇ ਆਪਾਂ ਇੱਕ ਅੱਜ E C H S ਦਾ ਕੈਂਪ ਲਾਇਆ ਹੋਇਆ ਹੈ, ਜਿਹਦੇ ਅੰਦਰ ਅਸੀਂ ਹੱਡੀਆਂ ਦੀ, ਜਨਰਲ ਮੈਡੀਸਿਨ ਦੀ, ਅ, ਪਿੱਤੇ ਦੀ ਥੈਲੀ, ਯੂਰੋ ਦੀ ਤੇ ਜਿਹੜੇ ਵੀ ਸਰਜੀਕਲ ਪ੍ਰੋਸੀਜਰ ਹੈਗੇ, ਉਹਦੇ ਇੱਥੇ ਆਪਾਂ ਅੱਜ ਕੈਂਪ ਲਗਾਇਆ ਹੋਇਆ ਹੈ। ਮੈਂ ਡਾਕਟਰ ਵਿਕਾਸ ਆਰਥੋ ਦਾ ਡਾਕਟਰ ਹਾਂ ਤੇ ਅੱਜ ਅਸੀਂ ਤੁਹਾਨੂੰ ਇੱਥੇ ਹੱਡੀਆਂ ਦੇ ਚੈੱਕਅਪ ਦੇ ਅੰਦਰ, ਜਿਵੇਂ ਜਿਨ੍ਹਾਂ ਨੂੰ ਗੋਡੇ ਦੀ ਲੋੜ ਹੈ, ਗੋਡੇ ਰਿਪਲੇਸਮੈਂਟ ਜਾਂ ਨੀ ਰਿਪਲੇਸਮੈਂਟ, ਜਾਂ ਜਿਹਨੂੰ ਆਪਾਂ ਕਹਿੰਦੇ ਚੂਲੇ ਦੀ ਹੱਡੀ ਦੀ ਖਰਾਬ ਹੋ ਜਾਂਦੀ, ਉਹਦੇ 'ਚ ਆਪਾਂ ਟੀ ਐਚ ਆਰ ਕਰਦੇ ਹਾਂ ਜਾਂ ਹਿਪ ਰਿਪਲੇਸਮੈਂਟ ਕਰਦੇ ਹਾਂ, ਉਹ ਇੱਥੇ ਮਰੀਜ਼ਾਂ ਨੂੰ ਆਪਾਂ ਜਾਗਰੂਕ ਕਰ ਰਹੇ ਹਾਂ ਕਿ ਹੁਣ ਇੱਥੇ ਤੁਹਾਡੇ ਆਪਣੇ ਰਾੜਾ ਸਾਹਿਬ ਨੇੜੇ ਤੇੜੇ ਜਿਹੜੇ ਵੀ ਆਪਣੇ ਕੋਈ ਸੰਗੀ ਸਾਥੀ, ਜਿਹੜੇ ਕੋਈ ਫੌਜੀ ਭਾਈ ਹੈਗੇ, ਉਹ ਇੱਥੇ ਆ ਕੇ ਆਪਣਾ ਬੇਝਿਜਕ, ਆਪਣਾ ਬੇ ਕੋਈ ਦਿੱਕਤ ਨਾਲ ਇੱਥੇ ਆ ਕੇ ਆਪਣਾ ਚੈੱਕਅਪ ਕਰਾ ਸਕਦੇ ਹੈਗੇ ਆ ਤੇ ਬਿਲਕੁਲ ਫ੍ਰੀ ਆਫ ਕਾਸਟ ਹੈ, ਇੱਥੇ ਤੁਹਾਡਾ ਕੋਈ ਖਰਚਾ ਨਹੀਂ ਹੈ।
ਠੀਕ ਹੈ ਜੀ। ਅਹ ਡਾਕਟਰ ਸਾਹਿਬ, ਜਿਹੜੀ ਕਿ ਹੱਡੀਆਂ ਨੂੰ ਮਜ਼ਬੂਤ ਕਰਨ ਲਈ ਅਜੋਕੇ ਸਮੇਂ ਦੇ ਵਿੱਚ ਹੱਡੀਆਂ ਦੇ ਵਿੱਚ ਬਹੁਤ ਪ੍ਰੋਬਲਮ ਆ ਰਹੀ ਹੈ, ਅਹ ਚੂਲਿਆਂ 'ਤੇ ਬੜੀ ਪ੍ਰੋਬਲਮ ਆ ਰਹੀ ਹੈ, ਨੌਜਵਾਨਾਂ ਦੇ ਵਿੱਚ, ਨੌਜਵਾਨ ਪੀੜ੍ਹੀ ਵਿੱਚ ਵੀ ਇਹ ਯਾਨੀ ਕਿ ਰੋਗ ਰੋਗਾਂ ਤੋਂ ਪੀੜਤ ਨੇ, ਤੇ ਉਹ ਕਿਹੋ ਜਿਹੀ ਬੈਲੈਂਸ ਡਾਈਟ ਉਹਨਾਂ ਨੂੰ ਖਾਣੀ ਚਾਹੀਦੀ?
ਦੇਖੋ, ਡਾਈਟ ਦਾ ਹੈ ਕਿ ਅੱਜ ਕੱਲ੍ਹ ਲੋਕੀ ਜੰਕ ਫੂਡ ਬਹੁਤ ਖਾਂਦੇ ਆ, ਜਿਹਦੇ ਕਰਕੇ ਅਸੀਂ ਸਭ ਨੂੰ ਮਨਾ ਕਰਦੇ ਕਿ ਦੇਖੋ, ਘਰ ਦਾ ਖਾਣਾ ਐਟਲੀਸਟ ਮਿਨੀਮਮ ਹਫਤੇ ਛੇ ਦਿਨ ਖਾਣਾ ਚਾਹੀਦਾ ਹੈ, ਜਿਹਦੇ ਵਿੱਚ ਤੁਹਾਡੇ ਅੱਛੇ ਸੀਰੀਅਲਸ ਵਗੈਰਾ ਹੋਣ, ਪਲਸਿਸ ਹੋਣ, ਦਾਲਾਂ ਹੋਣ ਤੇ ਕੈਲਸ਼ੀਅਮ ਦੀ ਜਿਹੜਾ ਆਪਾਂ ਕਹਿੰਦੇ ਕਿ ਸਭ ਤੋਂ ਵਧੀਆ ਚੀਜ਼ ਐਟਲੀਸਟ ਮਿਲਕ, ਦੁੱਧ ਜਿਹਨੂੰ ਕਹਿੰਦੇ ਮਿਲਕ ਹੋ ਗਿਆ, ਦਹੀਂ ਹੋ ਗਿਆ, ਪਨੀਰ ਹੋ ਗਿਆ, ਇਹ ਸਾਰੀ ਚੀਜ਼ਾਂ ਕੈਲਸ਼ੀਅਮ ਰਿਚ ਹੁੰਦੀਆਂ ਨੇ ਤੇ ਆਪਾਂ ਇਹਨੂੰ ਖਾਣਾ ਆਪਣੀ ਡਾਈਟ ਦੇ ਵਿੱਚ ਰੱਖੀਏ। ਜਿਵੇਂ ਅੱਜ ਕੱਲ੍ਹ ਆਪਾਂ ਬਹੁਤ ਕਾਮਨ ਸੁਣਨ ਚ ਆਉਂਦੀ, ਸਾਡਾ ਬੱਚਾ ਦੁੱਧ ਨਹੀਂ ਪੀਂਦਾ, ਤੇ ਦੇਖੋ ਜੀ, ਪਿਲਾਣਾ ਤਾਂ ਤੁਸੀਂ ਪੇਰੈਂਟਸ ਨੇ ਥੋੜ੍ਹਾ ਜਿਹਾ ਜ਼ੋਰ ਲਾਉਣਾ ਹੁੰਦਾ। ਜੇ ਬਚਪਨ 'ਚ ਹੀ ਬੱਚਾ ਦੁੱਧ ਨਹੀਂ ਪੀਏਗਾ ਤੇ ਅੱਗੇ ਉਹਦੀ ਹੱਡੀਆਂ ਮਜ਼ਬੂਤ ਹੋਣੀ ਨਹੀਂ। ਇਸੇ ਕਰਕੇ ਸਾਨੂੰ ਅੱਜ ਕੱਲ੍ਹ ਬੱਚਿਆਂ ਦੀ ਬੜੀ ਤਕਲੀਫ ਆ ਰਹੀ ਹੈ। ਬੱਚੇ ਚੌਦਾਂ ਸਾਲ 'ਚ, ਪੰਦਰਾਂ ਸਾਲ 'ਚ ਆਉਂਦੇ, ਬੜੇ ਕਾਮਨਲੀ ਸਾਨੂੰ ਕਹਿੰਦੇ ਸਰ ਜੀ ਗੋਡੇ ਦਰਦ ਹੈ, ਕੋਈ ਕਹਿੰਦਾ ਜੀ ਕਮਰ ਦਰਦ ਹੈ। ਉਹਦਾ ਰੀਜ਼ਨ ਹੀ ਇਹੀ ਹੈ ਕਿਉਂਕਿ ਉਹਦੀ ਡਾਈਟ ਬਚਪਨ ਤੋਂ ਹੀ ਬੜੀ ਵੀਕ ਹੈ ਕਿ ਉਹਦੀ ਹੱਡੀਆਂ ਨੂੰ ਪ੍ਰੋਪਰ ਕੈਲਸ਼ੀਅਮ ਮਿਲੇ ਹੀ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਸਟਾਰਟਿੰਗ 'ਚੋਂ ਬੱਚੇ ਨੂੰ ਅੱਛੀ ਆਦਤ ਪਾਓ ਤਾਂ ਕਿ ਉਹ ਵਧੀਆ ਖਾਣ, ਸਿਹਤਮੰਦ ਰਹਿਣ ਜੀ।
ਮੈਂ ਪਿੰਡ ਪਹੀੜ ਤੋਂ ਆਇਆ, ਮੇਰਾ ਪੁਰਾਣਾ ਪਿੰਡ ਘੁੰਗਰਾਣਾ ਹੈ।
ਅੱਜ ਕਿੱਥੇ ਆਏ ਹੋ?
ਅੱਜ ਇੱਥੇ ਗੁਰੂ ਨਾਨਕ ਹਸਪੀਟਲ ਦੇ ਵਿੱਚ ਆਏ ਹਾਂ, ਜਿਹੜਾ ਨੇੜੇ ਅ, ਰਾੜਾ ਸਾਹਿਬ ਦੇ ਕੋਲੇ ਹੈ।
ਕੀ ਕਹਿਣਾ ਚਾਹੋਗੇ ਅੱਜ ਕੈਂਪ ਨੂੰ ਲੈ ਕੇ, ਜਿਹੜਾ ਕੈਂਪ ਲੱਗਿਆ?
ਹਾਂਜੀ, ਇਹ ਕੈਂਪ ਬਹੁਤ ਹੀ ਵਧੀਆ। ਮੈਂ ਉੱਨੀ ਸੌ ਉਣਾਸੀ 'ਚ ਪੈਨਸ਼ਨ ਆਇਆ ਸੀ, ਤਾਂ ਉਦੋਂ ਤੋਂ ਹੁਣ ਤੱਕ ਫੌਜ ਵਾਲੇ ਬੰਦਿਆਂ ਵਾਸਤੇ ਕਿਸੇ ਨੇ ਇਸ ਤਰ੍ਹਾਂ ਦਾ ਹੈਲਥ ਵਾਲਾ ਹਸਪੀਟਲ ਨਹੀਂ ਖੋਲ੍ਹਿਆ ਔਰ ਇਹਨਾਂ ਦਾ ਬਹੁਤ ਧੰਨਵਾਦ ਕਰ- ਕਰਨ ਵਾਸਤੇ ਆਇਆ। ਬਹੁਤ ਮੈਨੂੰ ਬਹੁਤ ਚੰਗੀ ਗੱਲ ਹੈ, ਕਿਉਂਕਿ ਫੌਜ ਵਾਲਿਆਂ ਨੂੰ ਕੋਈ ਪੁੱਛਦਾ ਹੀ ਨਹੀਂ ਗਾ। ਇੰਨੀਆਂ ਇੰਨੀਆਂ ਲੜਾਈਆਂ ਅਸੀਂ ਦੇਸ਼ ਦੇ ਬੰਦੇ ਨੇ ਲੜੀਆਂ ਨੇ, ਸਾਡੀ ਕੋਈ ਕੀਮਤ ਤਾਂ ਹੋਵੇ, ਸਾਨੂੰ ਕੋਈ ਪੁੱਛਦਾ ਹੋਵੇ, ਪੁੱਛਦਾ ਹੀ ਨਹੀਂ ਕੋਈ।
ਤੇ ਈ ਸੀ ਐਚ ਵਾਲੇ ਲੁਧਿਆਣੇ ਜਾਂਦੇ ਹਾਂ, ਉੱਥੋਂ ਠੀਕ ਹੈ, ਜਿੱਥੇ ਰੈਫਰ ਕਰਦੇ ਸਾਨੂੰ ਦਵਾਈ ਦਿੰਦੇ, ਉਹ ਵੀ ਵਧੀਆ ਹੈ ਜੀ। ਲੇਕਿਨ ਆਹ ਪਿੰਡਾਂ ਵਾਸਤੇ ਜਿਹੜਾ ਆਹ ਹੋਸਪਿਟਲ ਹੈ, ਇਹ ਤਾਂ ਬਹੁਤ ਹੀ ਵਧੀਆ, ਕਿਉਂਕਿ ਕਿੰਨੇ ਪਿੰਡ, ਚਾਲੀ ਮੇਰੇ ਕੋਲ ਪੰਜਾਹ ਸੱਠ ਪਿੰਡ ਹੋਣਗੇ ਇਹਦੇ ਨਾਲ ਲੱਗਦੇ। ਇੱਥੇ ਹੋਰ ਬੜਾ ਸ਼ਹਿਰ ਕੋਈ ਨਹੀਂ ਗਾ। ਇਹ ਜਿਹੜਾ ਹੋਸਪਿਟਲ ਹੈ, ਮੈਨੂੰ ਬਹੁਤ ਹੀ ਚੰਗਾ ਲੱਗਿਆ। ਅਤੇ ਬਾਕੀ ਹੁਣ ਮੈਂ ਆਪਦਾ ਐਕਸਰੇ ਵਗੈਰਾ ਕਰਾਇਆ, ਜੋ ਵੀ ਮੈਨੂੰ ਤਕਲੀਫ ਸੀ ਡਾਕਟਰ ਸਾਹਿਬ ਨਾਲ ਮੈਂ ਗੱਲਬਾਤ ਕੀਤੀ ਹੈ। ਡਾਕਟਰ ਸਾਹਿਬ ਨੇ ਬਹੁਤ, ਮੈਂ ਉਹਨਾਂ ਦਾ ਧੰਨਵਾਦ ਕੀਤਾ ਕਿ ਬਹੁਤ ਵਧੀਆ ਫੌਜ ਵਾਲਿਆਂ ਵਾਸਤੇ ਤੁਸੀਂ।
ਅ, ਸੂਬੇਦਾਰ ਸਾਹਿਬ, ਤੁਸੀਂ ਯਾਨੀ ਕਿ ਸ੍ਰੀ ਗੁਰੂ ਨਾਨਕ ਹਸਪਤਾਲ ਰਾੜਾ ਸਾਹਿਬ ਵਿਖੇ ਤੁਸੀਂ ਪਹੁੰਚ ਕੇ ਜਿਹੜੀ ਬਿਮਾਰੀ ਆ ਉਹਦੇ ਲਈ ਯਾਨੀ ਤੁਸੀਂ ਸੰਤੁਸ਼ਟੀ ਪ੍ਰਗਟਾਈ ਇੱਥੇ ਆ ਕੇ?
ਹਾਂਜੀ, ਜਿਹੜੀ ਬਿਮਾਰੀ ਸੀ ਉਹ ਮੈਂ ਇਹਨਾਂ ਨੂੰ ਦੱਸਤੀ ਔਰ ਮੇਰਾ ਬਹੁਤ ਵਧੀਆ ਉਹਨਾਂ ਨੇ ਮੇਰਾ ਇਲਾਜ ਕਰਨ ਇਲਾਜ ਕਰਨ ਵਾਸਤੇ ਮੈਥੋਂ ਗੱਲਾਂ ਪੁੱਛੀਆਂ ਵੀ ਕੀ ਤਕਲੀਫ ਹੈ।
ਜੀ।
ਬਹੁਤ ਵਧੀਆ ਐਕਸਰੇ ਨੇ ਗੋਡਿਆਂ ਦੇ ਅਤੇ ਹੋਰ ਵੀ ਮੈਨੂੰ ਜਿਹੜੀ ਬਿਮਾਰੀ ਪੁੱਛੇ, ਮੈਂ ਉਹਨਾਂ ਨੂੰ ਦੱਸਤੀ। ਮੈਨੂੰ ਬਹੁਤ ਵਿਸ਼ਵਾਸ ਹੈ ਕਿ ਇਹ ਮੇਰਾ ਇਲਾਜ ਸਹੀ ਹੋਊਗਾ ਔਰ ਸਾਰਿਆਂ ਦੇ ਇੱਥੇ ਸ- ਵਧੀਆ ਇਲਾਜ ਹੋਊਗਾ। ਇਹਨੂੰ ਕੋਈ ਮੈਨੂੰ ਨਹੀਂ, ਬਹੁਤ ਮੈਨੂੰ ਚੰਗਾ ਲੱਗਿਆ ਜੀ, ਬਹੁਤ ਹੀ ਵਧੀਆ।
ਠੀਕ ਹੈ, ਬਹੁਤ ਬਹੁਤ।
ਹਾਂਜੀ
ਤੁਸੀਂ ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੋਗੇ ਜੀ?
ਹਾਂਜੀ, ਮੈਂ ਇਹ ਚਾਹੁੰਦਾ ਕਿ ਇਹ ਹੋਸਪਿਟਲ ਦੇ ਵਿੱਚ ਜਿਹੜੇ ਬਾ ਸਾਬਕਾ ਫੌਜੀ ਨੇ, ਉਹ ਜ਼ਰੂਰ ਇੱਥੇ ਆਉਣ, ਆਪਦੀ ਤਕਲੀਫ ਜਿਹੜੀ ਹੈ ਦੱਸਣ, ਇਲਾਜ ਕਰਾਉਣ ਵਾਸਤੇ ਬਹੁਤ ਵਧੀਆ ਹੋਸਪਿਟਲ ਹੈ, ਬਹੁਤ ਸਤਿਕਾਰਯੋਗ, ਹਰ ਸਟਾਫ ਬਹੁਤ ਵਧੀਆ।
ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੋਗੇ?
ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ, ਡਾਕਟਰ ਸਾਹਿਬ ਬੜੇ ਰਿਸਪੈਕਟਫੁਲ ਨੇ ਔਰ ਬੜਾ ਮਾਣ ਤਾਣ ਕਰਦੇ ਨੇ। ਬਹੁਤ ਵਧੀਆ ਇੱਕ ਅੱਛਾ ਤਾਂ ਕਿ ਇੱਥੇ ਜ਼ਰੂਰ ਆਪਦਾ ਇਲਾਜ ਕਰਾਉਣ ਜ਼ਰੂਰ ਪਹੁੰਚਣ।
ਸਤਿ ਸ਼੍ਰੀ ਅਕਾਲ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਡੇ ਡਾਕਟਰ ਗੁਰਜੀਤ ਸਿੰਘ, ਜੋ ਕਿ ਐਮਡੀ ਮੈਡੀਸਨ ਮੈਡੀਸਨ ਵਾਲੇ ਡਾਕਟਰ ਹਨ, ਤੇ ਉਹ ਇੱਥੇ ਜੋ ਵੀ ਪੇਸ਼ੈਂਟ ਆਉਂਦਾ ਹੈ, ਜੋ ਵੀ ਦੁੱਖ ਨਾਲ ਪੀੜਤ ਨਾਲ ਆ ਰਿਹਾ ਮਰੀਜ਼, ਉਸ ਨੂੰ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਟਰੀਟ ਕਰਦੇ ਹਾਂ, ਉਹਨਾਂ ਦਾ ਇਲਾਜ ਕਰਦੇ ਹਾਂ। ਜੋ ਮਰੀਜ਼ ਇੱਥੇ ਇੱਕਦਮ ਆਪਣੀ ਜੋ ਵੀ ਸਮੱਸਿਆ ਲੈ ਕੇ ਆਉਂਦਾ ਹੈ, ਉਸ ਨੂੰ ਅਸੀਂ ਇਸ ਹਸਪੀਟਲ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਕ ਕੇਅਰ ਨਾਲ ਉਹਨਾਂ ਦੀ ਦੇਖਭਾਲ ਕਰਦੇ ਹਾਂ ਅਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਮਰੀਜ਼ ਸਾਡੇ ਕੋਲੇ ਆਉਣ, ਅਸੀਂ ਉਹਨਾਂ ਨੂੰ ਉਹਨਾਂ ਦੀ ਸਹਾਇਤਾ ਕਰੀਏ, ਉਹਨਾਂ ਦੀ ਸੇਵਾ ਕਰੀਏ। ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਅਸੀਂ ਤਾਂ ਇੱਕ ਪੇਸ਼ੈਂਟ ਦੀ ਸੇਵਾ ਕਰਨ ਵਾਸਤੇ ਹਾਜ਼ਰ ਹਾਂ। ਜਦੋਂ ਵੀ ਮਰਜ਼ੀ ਸਾਨੂੰ ਪੇਸ਼ੈਂਟ ਨੂੰ ਪੇਸ਼ੈਂਟ ਸਾਨੂੰ ਕਹਿੰਦਾ ਕਿ ਸਾਡਾ ਆਹ ਕਰੋ, ਆਹ ਕਰੋ, ਅਸੀਂ ਦਿਲ ਲਾ ਕੇ ਸਾਰਾ ਹੀ ਸਟਾਫ, ਜੋ ਮੇਰਾ ਸਾਰਾ ਸਟਾਫ ਹੈ, ਉਹ ਸਾਰਾ ਸਟਾਫ ਬਹੁਤ ਹੀ ਦਿਲ ਲਾ ਕੇ ਕੰਮ ਕਰਦਾ ਹੈ ਅਤੇ ਪੇਸ਼ੈਂਟ ਵੱਲੋਂ ਸਾਨੂੰ ਕੋਈ ਕੰਪਲੇਨ ਨਹੀਂ ਆਉਂਦੀ। ਇਸ ਕਰਕੇ ਮੈਂ ਇਹੀ ਕਹਿਣਾ।